ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬੋਲੇ ਲੱਗਦੇ ਆਂ ਕਈ ਵਾਰੀ ਅਸੀਂ ਉਹਨਾਂ ਨੌਜਵਾਨਾਂ ਨੂੰ ਖਾਸ ਕਰਕੇ ਜਿਹੜੇ ਨੌਜਵਾਨ ਇਹਨਾਂ ਗਾਉਣ ਵਾਲਿਆਂ ਨੂੰ ਇਹਨਾਂ ਨਚਾਰਾਂ ਨੂੰ ਆਪਣੀ ਆਗਲ ਮੰਨਦੇ ਨੇ ਪਰ ਤੁਸੀਂ ਦੇਖੋ ਇੱਕ ਬੰਨੇ ਤਾਂ ਇਹ ਹਮੇਸ਼ਾ ਇਹ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਸਿੱਖ ਧਰਮ ਨੂੰ ਬੜਾ ਪਿਆਰ ਕਰਦੇ ਆਂ ਅਸੀਂ ਬਹੁਤ ਸਤਿਕਾਰ ਕਰਦੇ ਆਂ ਗੁਰੂ ਸਾਹਿਬਾਨਾਂ ਦਾ ਸਿਧਾਂਤਾਂ ਦਾ ਸ਼ਹੀਦਾਂ ਦਾ ਖਾਸ ਕਰਕੇ ਜੇ ਦਲਜੀਤ ਦੀ ਗੱਲ ਕੀਤੀ ਜਾਵੇ ਤੇ ਇਹ ਹਮੇਸ਼ਾ ਕਿਹਾ ਜਾਂਦਾ ਉਹਨੂੰ ਫੋਲੋ ਕਰਨ ਵਾਲੇ ਲੋਕਾਂ ਦੇ ਵੱਲੋਂ ਕਿ ਦਸਤਾਰ ਨੂੰ ਪ੍ਰਮੋਟ ਕੀਤਾ ਮੈਂ ਬੜੇ ਬੁੱਧੀਜੀਵੀ ਵੀ ਦੇਖੇ ਨੇ ਆਪਣੇ ਆਪ ਨੂੰ ਬਹੁਤ ਸਿਆਣੇ ਕਹਿਣ ਵਾਲੇ ਲੋਕ ਦੇਖੇ ਨੇ ਜਿਹੜੇ ਇਹ ਗੱਲ ਹਮੇਸ਼ਾ ਕਹਿੰਦੇ ਨੇ ਸਟੇਜਾਂ ਤੇ ਸ਼ੋਸ਼ਲਾਈਜ਼ ਕਰਦੇ ਨੇ ਮੀਡੀਆ ਦੇ ਵਿੱਚ ਵੀ ਦਲਜੀਤ ਸਾਹ ਨੇ ਦਸਤਾਰ ਨੂੰ ਬਹੁਤ ਪ੍ਰਮੋਟ ਕੀਤਾ ਪਰ ਉਹ ਇਸ ਐਂਗਲ ਤੋਂ ਸੋਚਦੇ ਨੇ ਉਹ ਇਸ ਸਿਧਾਂਤਕ ਐਂਗਲ ਤੋਂ ਸੋਚਣ ਅੱਜ ਜੇਕਰ ਦਲਜੀਤ ਸਾਹ ਨੇ ਦਸਤਾਰ ਨੂੰ ਪ੍ਰਮੋਟ ਕੀਤਾ ਉਹਨੂੰ ਦਸਤਾਰ ਨਾਲ ਪ੍ਰੇਮ ਤੇ ਪਿਆਰ ਹੁੰਦਾ ਛੇਦੀ ਦਿਹਾੜੀ ਚੱਲ ਰਹੇ ਨੇ ਜੇ ਦਸਤਾਰ ਦੇ ਕਿਰਦਾਰ ਦਾ ਉਹਨੂੰ ਪਤਾ ਹੁੰਦਾ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹ ਲੋਕ ਕੀ ਕਰ ਰਹੇ ਨੇ ਇਹ ਲਾ ਰਹੇ ਨੇ ਆਪਣੇ ਸ਼ੋਅ ਅਖਾੜੇ ਕਰਨ ਔਜਲਾ ਏਪੀ ਢਿਲੋਣਾ ਵਾਲਾ ਇੱਕ ਮੁੰਡਾ ਇੱਕ ਦਲਜੀਤ ਆ ਇਹਨਾਂ ਦੇ ਲਾਈਵ ਸ਼ੋਅ ਚੱਲ ਰਹੇ ਨੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਚੰਡੀਗੜ੍ਹ ਚ ਕਾਨਸਰਟ ਸ਼ਾਇਦ ਨਾਲ ਹੋਣਾ ਹੋਇਆ ਕਿ ਹੁਣ ਇਹਨਾਂ ਨੂੰ ਵੀ ਪਤਾ ਵੀ ਦਿਹਾੜੇ ਕਿਹੜੇ ਚੱਲ ਰਹੇ ਨੇ ਸ਼ਹੀਦੀ ਇਲੈਕਸ਼ਨ ਵਾਲੇ ਨੇ ਇਲੈਕਸ਼ਨ ਰੱਖ ਲੀਆਂ ਸ਼ਹੀਦੀ ਦਿਹਾੜੇ ਦੇ ਵਿੱਚ ਵੋਟਾਂ ਪੁਆਲੀਆਂ ਢੋਲਟ ਮੱਕੇ ਵਜਾ ਲੈੇ ਚਰਾਬਾਂ ਪਿਆਲੀਆਂ ਇਹਨਾਂ ਚਾਰ ਜਿਹੜੇ ਨੇ ਇਹ ਆਪਣਾ ਇਹ ਕੰਜਰਪੁਣਾ ਕਰੀ ਜਾਂਦੇ ਨੇ ਉਹ ਜਿਹੇ ਲਾਂਨਤੀ ਸਾਡੇ ਲੋਕ ਨੇ ਜਿਹੜੇ ਇਹਨਾਂ ਦੇ ਸ਼ੋਅ ਪ੍ਰਮੋਟ ਕਰਦੇ ਨੇ ਤੇ ਉਤੋਂ ਵੱਡੇ ਲਾਂਨਤੀ ਨੇ ਜਿਹੜੇ ਜਾ ਕੇ ਤੇ ਉੱਥੇ ਇਹਨਾਂ ਦੀ ਸ਼ੋਹਾਂ ਦੇ ਵਿੱਚ ਪੰਗੜਾ ਭੰਗੜਾ ਪਾਉਂਦੇ ਫਿਰਦੇ ਨੇ ਕੰਜਰਖਾਨਾ ਕਰਦੇ ਨੇ ਧੀਆਂ ਭੈਣਾਂ ਨੂੰ ਨਿਸ਼ਾਰੇ ਨੇ ਆਪਣੀ ਉੱਥੇ ਦਿਨ ਕਿਹੜੇ ਚੱਲ ਰਹੇ ਨੇ ਇਹ ਸੱਚਮੁੱਚ ਦੀ ਸਿੱਖਾਂ ਦੀ ਪੁੱਤ ਜੇ ਨਾ ਕਿ ਤੁਹਾਨੂੰ ਤੁਹਾਡਾ ਇਤਿਹਾਸ ਨਹੀਂ ਪਤਾ ਉਦੋਂ ਤਾਂ ਬਹੁਤ ਵੈਗਰੂ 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 ਕਰਦੇ ਆ ਸੀ ਲੋਕਾਂ ਨੂੰ ਦਿਖਾਉਣ ਵਾਸਤੇ ਬੜੇ ਧਾਰਮਿਕ ਹੋਣ ਦਾ ਜਿਹੜਾ ਉਹ ਦਿਖਾਵਾ ਕਰਦੇ ਆ ਪਰ ਪੰਜ ਰਚਦੇ ਆ ਸ਼ਹੀਦੀ ਦਿਹਾੜੇ ਨੇ ਮੈਂ ਨਹੀਂ ਕਹਿੰਦਾ ਸੋਗ ਮਨਾਉਣ ਦੀ ਗੱਲ ਆ ਚੜ੍ਹਦੀ ਕਲਾ ਦੀ ਪ੍ਰਤੀਕ ਨੇ ਸ਼ਹੀਦੀ ਦਿਹਾੜੇ ਪਰ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਸ ਤਰੀਕੇ ਦੇ ਨਾਲੇ ਕੰਜਲਖਾਨੇ ਕਰਨੇ ਕਿ ਸਾਨੂੰ ਇਹ ਸ਼ੋਭਾ ਦਿੰਦੇ ਨਹੀਂ ਦਿੰਦੇ ਪਰ ਅਸੀਂ ਇਹ ਕਰਨੇ ਕਿਉਂਕਿ ਤੁਸੀਂ ਤਾਂ ਕੰਜਰੋਂ ਕੰਜਰ ਦਾ ਕੰਮ ਆ ਕੰਜਲਪੁਣਾ ਕਰਨਾ ਇਹ ਗੱਲਾਂ ਮੇਰੀਆਂ ਬਹੁਤ ਕੌੜੀਆਂ ਲੱਗਦੀਆਂ ਨੇ ਮੈਨੂੰ بڑے ਬੰਦੇ ਕਹਿੰਦੇ ਤੁਸੀਂ ਕੰਜਰ ਘਾਤੋਂ ਕਹਿੰਦੇ ਉਹਨਾਂ ਨੂੰ ਤਾਂ ਕੀ ਕਰੀਏ ਫਿਰ ਇਹਨਾਂ ਨੂੰ ਕੀ ਕਹੀਏ ਕਿ ਬਹੁਤ ਹੀ ਗਿਆਨਵਾਨ ਲੋਕ ਨੇ ਇਹ ਬੜਾ ਧਰਮ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਜਿਹੜੇ ਬੰਦੇ ਪੱਗ ਦੀ ਗੱਲ ਕਰਦੇ ਆ ਇਹਨਾਂ ਨੇ ਪੱਗ ਬੰਨੇ ਪ੍ਰਮੋਟ ਕੀਤਾ ਬਹੁਤ ਪੱਗ ਨੂੰ ਥਾਂ ਥਾਂ ਦੇ ਉੱਤੇ ਇਹ ਉਹੀ ਬੰਦਾ ਨਾ ਜਿਵੇਂ ਗਲਤ ਨਾ ਹੋਵਾਂ ਕਹਿੰਦਾ ਸੀ ਮੈਨੂੰ ਬਾਲੀਵੁੱਡ ਚੋਂ ਆਫਰ ਆਈਆਂ ਇਹ ਕਹਿ ਕੇ ਕਿ ਮੈਂ ਦਸਤਾਰ ਜਿਹੜੀ ਆ ਉਹ ਲਾਹ ਦਵਾਂ ਤੇ ਉਹਨੂੰ ਰੋਲ ਮਿਲ ਜਾਊਗਾ ਤੇ ਕਿੱਦਾਂ ਮੈਂ ਦਸਤਾਰ ਲਾਹੀ ਨਹੀਂ ਮੈਂ ਬਾਲੀਵੁੱਡ ਦੇ ਰੋਲ ਕੈਨਸਲ ਕਰਦੇ ਪਰ ਜਦੋਂ ਚਮਕੀਲਾ ਬਣਾਉਣੀ ਸੀ ਉਦੋਂ ਪੱਗ ਲਾ ਗਿਆ ਉਹ ਰੱਖਤੀ ਸੀ ਸੋ ਯਾਰ ਇਹਨਾਂ ਲੋਕਾਂ ਦੇ ਨੂੰ ਤੁਸੀਂ ਐਦਾਂ ਨਾ ਜੋੜਿਆ ਕਰੋ ਕਿਉਂ ਕਿ ਇਹਨਾਂ ਦਾ ਧੰਦਾ ਵਾ ਪ੍ਰੋਫੈਸ਼ਨ ਆ ਕੰਮਾ ਪੈਸੇ ਚਾਹੀਦੇ ਨੇ ਉਹਨਾਂ ਨੂੰ ਬਸ ਪੈਸਾ ਨੇਮ ਫੇਮ ਚਾਹੀਦਾ ਧਰਮ ਸਿਧਾਂਤ ਸਭ ਇੱਕ ਪਾਸੇ ਛਕੇ ਟੰਗ ਦੇਣ ਦੇ ਨੇ ਲੋਕ ਮੈਂ ਬਹੁਤ ਮਾਰਾ ਲੱਗਦਾ ਆਪਣੇ ਭੈਣ ਭਰਾਵਾਂ ਨੂੰ ਉਹਨਾਂ ਨੂੰ ਖਾਸ ਕਰਕੇ ਜਿਹੜੇ ਇਹਨਾਂ ਨੂੰ ਆਈਲਨ ਮੰਨਦੇ ਨੇ ਜਿਹੜੇ ਇਹਨਾਂ ਨੂੰ ਐ ਕਹਿੰਦੇ ਨੇ ਲੋ ਜੀ ਬਿਰ ਕੀ ਹੋ ਗਿਆ ਹਸਣ ਖੇਡਣ ਦੀਆਂ ਗੱਲਾਂ ਨੇ ਹਸਣ ਖੇਡਣ ਡੈ ਨੇ ਕਿਹੜਾ ਪਾਪ ਕਰ ਰਹੇ ਨੇ ਮੈਂ ਕਹਿੰਦਾ ਸਾਡੇ ਨੂੰ ਰੋਜ਼ ਕਰੋ ਗੰਝਲ ਕਰਨਾ ਕੋਠੇ ਚੜ ਕੇ ਨੱਚੋ ਸਾਨੂੰ ਕੀ ਲੱਗੇ ਪਰ ਗੱਲ ਤਾਂ ਇਹ ਵੀ ਜੇ ਸੱਚਮੁੱਚ ਆਪਣੇ ਨੂੰ ਪ੍ਰੇਜ਼ੈਂਟ ਕਰਦੇ ਹੋ ਸਿੱਖ ਦਿਖਾਉਨੇ ਹੋ ਲੋਕਾਂ ਨੂੰ ਕਿਸੇ ਬੜੇ ਧਾਰਮਿਕ ਘਰ ਧਾਰਮਿਕ ਗਾਣੇ ਕੱਢ ਕੇ ਤੇ ਫਿਰ ਸਿਧਾਂਤਾਂ ਤਾਂ ਪਹਿਲਾਂ ਦਿਓ ਨਾ ਦਿਹਾੜੇ ਕਹਿੰਦੇ ਜਾ ਰਹੇ ਨੇ ਸ਼ਹੀਦੀ ਤੁਸੀਂ ਕੀ ਕਰ ਰਹੇ ਹੋ ਤੁਸੀਂ ਨੌਜਵਾਨਾਂ ਨੂੰ ਨਚਾ ਰਹੇ ਹੋ ਸ਼ਰਾਬਾਂ ਪੀ ਆ ਕੇ ਖਾੜਿਆਂ ਦੇ ਵਿੱਚ ਸ਼ਰਮ ਨੂੰ ਹੱਥ ਮਾਰੋ ਇੰਨੇ ਵੀ ਲਾਹਣਤੀ ਨਾ ਹੋ ਇੰਨੇ ਵੀ ਕਿਰਤਕਾਨਾ ਨਾ ਹੋ ਕਿ ਜੇ ਤੁਹਾਨੂੰ ਗੁਰੂ ਨੇ ਇਹ ਜਸ ਪ੍ਰਤਾਪ ਦੇ ਤਾ ਨਾ ਬੇਸ਼ੱਕ ਇਹ ਸਿਧਾਂਤਾਂ ਤੋਂ ਵੱਖਿਆ ਮਰਿਆਦਾ ਤੋਂ ਵੱਖਿਆ ਸਿੱਖਾਂ ਦਾ ਨਾਲ ਇਸ ਕਾਮ ਦਾ ਇਸ ਕਾਜ ਦਾ ਕੋਈ ਲਿੰਕ ਨਹੀਂ ਤੱਕੇ ਦੇ ਨਾਲ ਗੱਲ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਕਹਿ ਕੇ ਕਿ ਇਹ ਪੰਜਾਬੀ ਸਭਿਆਚਾਰ ਆ ਨਾ ਇਹ ਪੰਜਾਬੀ ਸਭਿਆਚਾਰ ਆ ਨਾ ਸਿੱਖ ਸਭਿਆਚਾਰ ਇਹ ਸਿਰਫ ਸਿਰਫ ਕੀ ਆ ਕੰਜਰਪੁਣਾ ਨਚਾਰਪੁਣਾ ਹੋਰ ਕੁਝ ਨਹੀਂ ਮੇਰੀ ਬੇਨਤੀ ਆ ਨੌਜਵਾਨਾਂ ਦੇ ਚਰਨਾਂ ਦੇ ਵਿੱਚ ਆਓ ਫਤਿਹਗੜ੍ਹ ਸਾਹਿਬ ਵਾਲੇ ਵੱਲੀ ਨੂੰ ਚਲੀਏ ਸਰਹੰਦ ਚਲੀਏ ਉੱਥੇ ਵੇਖੀਏ ਜਾ ਕੇ ਕਿ ਸਾਡੇ ਵਾਸਤੇ ਸਾਡੇ ਸਾਹਿਬਜ਼ਾਦਿਆਂ ਨੇ ਬਾਬਾ ਜੀ ਕੌਮਾ ਨੇ ਕੁਰਬਾਨੀਆਂ ਕੀ ਦਿੱਤੀਆਂ ਸੀ ਕਿਉਂ ਦਿੱਤੀਆਂ ਸੀ ਕਿਹੜੀ ਗੱਲਾਂ ਆ ਜਦੋਂ ਯਾਦ ਕਰਦੇ ਆ ਸਿੱਖਾਂ ਦਾ ਪਾਏ ਸੀ ਛੱਕੀ ਨਹੀਂ ਆ ਹੱਥਾਂ ਚ ਹੱਥ ਪਾ ਕੇ ਬਾਹਾਂ ਪਾ ਕੇ ਆਪਣੀਆਂ ਧੀਆ ਬਣਾ ਨੂੰ ਨਚਾ ਰਹੇ ਇਹਨਾਂ ਦੇ ਸਾਹਮਣੇ ਸਟੇਜਾਂ ਦੇ ਉੱਤੇ ਸਿਆਣੇ ਮਣੀਏ ਮਹਾਰਾਜ ਸਾਨੂੰ ਕਿਰਪਾ ਕਰਕੇ ਸਮੱਤ ਬਖਸ਼ਣ ਬਹੁਤ ਲੋਕ ਇੱਕ ਪੰਕਤੀ ਦਾ ਇਸਤੇਮਾਲ ਕਰਕੇ ਨਾ ਬੜਾ ਟਫੰਡ ਕਰਨ ਦੀ ਕੋਸ਼ਿਸ਼ ਕਰਦੇ ਨੇ ਹੱਸਣ ਖੇਡਣ ਮਨ ਕਾ ਚਾਓ ਪਰ ਤੁਹਾਨੂੰ ਪਤਾ ਨਹੀਂ ਵੀ ਉਸ ਪੰਕਤੀ ਦਾ ਅਰਥ ਕੀ ਹੈ ਹੱਸਣ ਖੇਡਣ ਮਨ ਕਾ ਚਾਓ ਨਾਨਕ ਜਿਮਨਨ ਪਉ ਤਨਾ ਮਨ ਪਾ ਅਰਥ ਕਰ ਲੋ ਉਹਦੇ ਅਗਲੇ ਬੰਨੇ ਜਾ ਕੇ ਤੁਹਾਨੂੰ ਪਤਾ ਲੱਗ ਜਾਊਗਾ ਸੋ ਇੰਨੀ ਕੋ ਬੇਨਤੀ ਕਰਨੀ ਇੱਕ ਸੇਵਾਦਾਰ ਹੋਣ ਦੇ ਨਾਤੇ ਕੂਕਰ ਹੋਣ ਦੇ ਨਾਤੇ 100 ਗਲਾਂ ਕੱਢੀ ਜਾਓ ਸਾਨੂੰ 100 ਕੁਛ ਕਹੀ ਜਾਓ ਪਰ ਜਿੱਥੇ ਗੱਲ ਸਿਧਾਂਤਾਂ ਦੀ ਆ ਮਰਿਆਦਾ ਦੀ ਆ ਉੱਥੇ ਸਾਡਾ ਕੰਮ ਹੋਕਾ ਦੇਣਾ ਸੀ ਦਿੰਦੇ ਰਹਿਣਾ ਕਿਉਂਕਿ ਸਾਨੂੰ ਪਤਾ ਅਸੀਂ ਆਪਣੇ ਕੋਲੋਂ ਕੁਝ ਨਹੀਂ ਕਰ ਰਹੇ ਅਸੀਂ ਕਹਿ ਰਹੇ ਹਾਂ ਗੁਰੂ ਦਾ ਹੁਕਮ ਗੁਰੂ ਦਾ ਹੁਕਮ ਆ ਗੰਦਨ ਵੈਣ ਸੁਣੇ ਉਲਝਾਵੇ ਨਾਮ ਲੈ ਥਲਕਾਇਆ ਗੰਦੇ ਗਾਣੇ ਸੁਣ ਕੇ ਤਾਂ ਉਲਝਦਾ ਮੈਂ ਤੇ ਨਾਮ ਜਪਨ ਲੱਗਿਆ ਤੈਨੂੰ ਹਵਾਸੀ ਆਉਣ ਲੱਗ ਪਈਆਂ ਤੈਨੂੰ ਸੁਸਤੀ ਪੈ ਜਾਂਦੀ ਹੈ ਕਿਉਂ ਕਿ ਗੁਰੂ ਦਾ ਰਾਹ ਬੜਾ ਔਖਾ ਇਹ ਤਾਂ ਮਾਰਗ ਪਹਿਰ ਤਰੀਜਾ ਸਿਰ ਦੀਜਾ ਕਰਨਾ ਕੀਜਿਆ ਵਾਲਾ ਕਨਸੈਪਟ ਆ ਸਾਬ ਜਦਾਂ ਦੇ ਛੀਲੀ ਡਾੜੇ ਚੱਲ ਰਹੇ ਨੇ ਇਹ ਲੋਕ ਕੰਜਲਖਾਨਾ ਕਰ ਰਹੇ ਨੇ ਤੇ ਸਭ ਤੋਂ ਵੱਡੇ ਕਿਰਤਕਾਰ ਲੋਕ ਉਹ ਜਿਹੜੇ ਕਰਾ ਰਹੇ ਨੇ ਤੇ ਜਿਹੜੇ ਇਹਦਾ ਹਿੱਸਾ ਬਣ ਰਹੇ ਨੇ ਮਾਰੇ ਭਲਾ ਕਰਨ ਸਾਨੂੰ ਸਮਾਤਵਕ ਵਾਗੂ ਜੀ ਦਾ ਖਾਸਾ